ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਗੁਰਤਾ ਗੱਦੀ ਦਿਵਸ ਦੀ ਸਮੂਹ ਸੰਗਤ ਨੂੰ ਬਹੁਤ ਬਹੁਤ ਵਧਾਈ ਹੋਵੇ ਜੀ। ਅੱਜ ਦੇ ਦਿਨ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਗੁਰੂ ਬਣੇ ਸੀ। ਜੇ ਉਹਨਾਂ ਦੇ ਜੀਵਨ ਨੂੰ ਵੇਖਿਆ ਜਾਵੇ ਤਾਂ ਬਹੁਤ ਗਰੀਬੀ ਵਾਲਾ ਜੀਵਨ ਸੀ ਤੇ ਉਹਨਾਂ ਦੇ ਸ਼ਬਦਾਂ ਚੋਂ ਉਹਨਾਂ ਦੇ ਜੀਵਨ ਦੀ ਸਾਫ਼ ਬਿਆਨੀ ਹੁੰਦੀ ਹੈ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਤੇ ਗੁਰੂ ਦਾ ਸੰਗ ਕਰਕੇ ਅਸੀਂ ਕੀੜੇ ਸੀ ਤੇ ਕੀੜਿਆਂ ਨੂੰ ਵੀ ਗੁਰੂ ਨੇ ਸਾਨੂੰ ਥਾਪ ਦਿੱਤਾ। ਔਰ ਇਹ ਸਾਡੇ ਗੁਰੂ ਦੀ ਕਿਰਪਾ ਹੈ ਕਿ ਪਹਿਲਾਂ ਇਹਨਾਂ ਦਾ ਨਾਂ ਭਾਈ ਜੇਠਾ ਜੀ ਸੀ, ਬਾਅਦ ਚ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਬਣੇ। ਹੁਣ ਗੁਰੂ ਰਾਮਦਾਸ ਜੀ ਦੇ ਜੀਵਨ, ਗੁਰੂ ਸਾਹਿਬ ਨੇ ਜੇ ਭਾਈ ਜੇਠਾ ਜੀ ਨੂੰ ਫੜ ਕੇ ਤੋਂ ਗੁਰੂ ਰਾਮਦਾਸ ਜੀ ਬਣਾ ਦਿੱਤਾ, ਤਾਂ ਗੁਰੂ ਸਾਡੀ ਕਿਉਂ ਨਹੀਂ ਬਾਂਹ ਫੜੂਗਾ? ਸਭ ਦੀ ਗੁਰੂ ਬਾਂਹ ਫੜਦਾ ਹੈ। ਤੇ ਇਹ ਸਿੱਖ ਕੌਮ ਨੂੰ ਵਿਚਾਰ ਲੈਣਾ ਚਾਹੀਦਾ ਹੈ ਕਿ ਜਦੋਂ ਅਗਵਾਈ ਮਿਲੀ ਗੁਰੂ ਰਾਮਦਾਸ ਜੀ ਨੂੰ, ਤਾਂ ਉਹਨਾਂ ਨੇ ਅੰਮ੍ਰਿਤਸਰ ਸ਼ਹਿਰ ਵਸਾ ਦਿੱਤਾ। 12 ਗੇਟ ਸ਼ਹਿਰ ਦੇ ਔਰ ਦੁਨੀਆ ਦਾ ਉੱਤਮ ਨਕਸ਼ਾ। ਔਰ ਇਹ ਸਾਡੀ ਕੌਮ ਨੂੰ ਹੁਣ ਵਿਚਾਰਨਾ ਚਾਹੀਦਾ ਹੈ ਗੁਰੂ ਰਾਮਦਾਸ ਜੀ ਦੇ ਜੀਵਨ ਤੋਂ, ਜੇਠਾ ਜੀ ਦੇ ਜੀਵਨ ਤੋਂ, ਕਿ ਕੌਮ ਦੇ ਵਿੱਚ ਅਸੀਂ ਵੱਡੇ ਲੀਡਰਾਂ ਨੂੰ ਤਾਂ ਅੱਗੇ ਲਿਆਂਦਾ ਹੈ, ਤੇ ਕੀ ਅਸੀਂ ਕੋਈ ਜੇਠਾ ਜੀ ਵਰਗਾ ਲੀਡਰ ਨਹੀਂ ਲੱਭ ਸਕਦੇ ਜਿਹੜਾ ਸਾਡੀ ਕੌਮ ਨੂੰ ਵਧੀਆ ਅਗਵਾਈ ਦੇ ਸਕੇ ਤੇ ਤਰੱਕੀ ਤੇ ਬੁਲੰਦੀਆਂ ਦੇ ਵੱਲ ਲਿਜਾ ਸਕੇ? ਬੇਨਤੀ ਨੂੰ ਪ੍ਰਵਾਨ ਕਰਨਾ ਤੇ ਕੌਮ ਨੂੰ ਬੇਨਤੀ ਹੈ ਕਿ ਇਹੋ ਜਿਹਾ ਆਗੂ ਗੁਰੂ ਰਾਮਦਾਸ ਪਾਤਸ਼ਾਹ ਵਰਗਾ, ਜੇਠਾ ਜੀ ਵਰਗਾ ਕਿਤੇ ਵੀ ਹੋਏ ਤੇ ਉਹਨੂੰ ਅਸੀਂ ਫੜੀਏ ਤੇ ਉਹਨੂੰ ਅਗਵਾਈ ਦਈਏ ਤੇ ਕੌਮ ਦੀ ਅਗਵਾਈ, ਤਾਂ ਜੋ ਦੁਨੀਆ ਨੂੰ ਬਿਹਤਰ ਦਿਸ਼ਾ ਦਿੱਤੀ ਜਾ ਸਕੇ। ਬੇਨਤੀ ਨੂੰ ਪ੍ਰਵਾਨ ਕਰਨਾ ਤੇ ਫੇਰ ਤੋਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਦਿਵਸ ਦੀ ਬਹੁਤ ਬਹੁਤ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ।